ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਏ ਆ ਚੋਬਰ ਢਿਲਵਾਂ, ਇੱਕ ਆਹ ਚੋਬਰ ਆ। ਇੱਕ ਨੂੰ ਅਸੀਂ ਉਡੀਕਣ ਡੇ, ਉਹ ਕੰਮ ਤੋਂ ਆਉਣ ਡਿਆ ਵਾ, ਉਹਦੀ ਵੇਟ ਕਰਕੇ ਤੇ ਇੱਥੇ ਆ McDonald's ਖਲੋਤੇ ਆ ਤੇ ਰੀਲਾਂ ਅਸੀਂ ਵੇਖੀਆਂ ਸੀ, ਤੇ ਉਹ ਅੱਜ trick ਕਰਕੇ ਵੇਖਣੀ ਆ ਕਿ ਉਹ ਕਾਮਯਾਬ ਹੁੰਦੀ ਆ ਕਿ ਨਹੀਂ।
ਅੱਜ ਅਸੀਂ ਇੱਥੇ trick ਜੀ ਕਰਨ ਆਏ ਆ ਇੱਕ।
ਬੰਦਾ ਇੱਕ ਸਾਡਾ ਆ ਜੇ ਤੇ ਫੇਰ ਅਸੀਂ
ਬਣੇ ਰਹੋ। ਥੋੜੇ ਕੁ ਦਿਨ ਸ਼ੇਰਾ ਠੀਕ ਨਹੀਂ ਤਾਂ ਵਲੋਗ ਨਹੀਂ
ਵਲੌਗ ਤੋਂ ਲਾਇਆ ਹੋ ਗਿਆ ਲੇਟ, ਤੇ ਥੋੜਾ ਨਹੀਂ ਜ਼ਿਆਦਾ ਹੀ ਹੋ ਗਿਆ ਨਾ, ਇਹ ਕੰਮ ਥੋੜਾ ਢਿੱਲਾ ਪੈ ਗਿਆ ਸੀ।
ਇਹ ਵੀ ਜ਼ਿਆਦਾ ਲੇਟ ਹੋਏ ਨਾ।
ਹੈਂ?
ਇਹ ਵੀ ਜ਼ਿਆਦਾ ਲੇਟ ਹੋਏ ਨਾ ਐਡੀਟਿੰਗ ਕਰ।
ਨਹੀਂ ਨਹੀਂ, ਇਹ ਹੁੰਦਾ ਤਾਂ ਨਹੀਂ ਲੇਟ ਉਦਾਂ, ਇਹ ਆਪਾਂ ਕਰ ਦੇਣਾ ਵਾ ਛੇਤੀ। ਬੰਦੇ ਸਾਡੇ ਢਿੱਲੇ ਪੈ ਜਾਂਦੇ ਥੋੜੇ ਜਿਹੇ, ਤਾਂ ਕਰਕੇ ਵਲੌਗ ਲੇਟ ਹੋ ਜਾਂਦਾ ਵਾ।
ਅਸੀਂ ਪਹਿਲਾਂ ਸਰਚ ਮਾਰੀ ਕਿ ਲਾਗੇ ਕਿੱਥੇ ਆ, ਮੈਕਡੀ ਕਿੱਥੇ ਆ।
ਮੈਕਡੀ ਫਿਰ ਹੁਣ ਇਹ ਆ ਕਿ ਸਾਨੂੰ ਪਤਾ ਲੱਗਾ ਵੀ ਇੱਥੇ ਹੈਗਾ ਵਾ ਢਿਲਵੀਂ।
ਆਹ
ਉਦੋਂ ਉੱਥੇ ਵੀ ਉੱਥੇ ਪਰ ਜੰਡਿਆਲੇ ਹੈਗਾ, ਜੰਡਿਆਲੇ ਉਹ ਹੈਗਾ, ਉੱਥੇ ਨਹੀਂ ਹੈਗਾ, ਫੱਤੂ ਵਾਲ ਨਹੀਂ ਹੈਗਾ, ਉੱਥੇ KFC ਆ, KFC ਤੇ ਬਰਗਰ ਹੱਟ।
ਨਹੀਂ ਤੇ ਅਸੀਂ ਜੰਡੇ ਵਾਲੇ ਜਾਣਾ। ਆਹ ਆਹ ਉੱਥੇ ਹੀ ਖੋਲਣ ਦਾ ਸੋਚਣ ਡੇ।
ਤੇ ਬਾਅਦ ਚ ਤੁਹਾਨੂੰ ਦਿਖਾਉਨੇ ਆ ਕਿ trick ਕਾਮਯਾਬ ਹੁੰਦੀ ਆ ਕਿ ਮਹਿੰਗਾ ਪੈਂਦਾ ਮੈਕਡੀ ਨੂੰ ਅੱਜ ਲੱਗ ਜੂ ਪਤਾ ਅੱਜ। ਤੇ ਲਓ ਵੀ ਜਿਹੜੇ ਬੰਦੇ ਦੀ ਵੇਟ ਸੀ ਉਹ ਵੀ ਆ ਗਿਆ, ਮੂੰਹ ਬਾਰ ਬੰਨਿਆ ਇਹਨੇ।
ਕੀ ਹਾਲ ਚਾਲ?
ਕਿੱਦਾਂ ਗਾਇਦ ਵੀਰੇ,
ਵਧੀਆ।
ਠੀਕ ਠਾਕ ਆ?
ਤੇਰੇ ਸਾਹਮਣੇ ਹੀ।
ਇੱਥੇ ਵੀ ਲਾਉਣੇ ਆ ਲੇਜ਼ ਦੀ ਪੱਟੀ ਲਾ ਲਿਆ ਇੱਕ ਅੱਧੀ। ਆਈ ਉੱਤਰ ਪਿਆ ਉਹ ਤੇਰਾ ਨਖਰਾ, ਆਏ ਇੱਥੇ ਰੱਖ, ਕੰਮ ਆ ਗਈ। ਕੀ ਹਾਲ ਚਾਲ ਆ ਦੋਸਤੋ? ਹੈਂ,
ਵਧੀਆ।
ਵਲੌਗਾਂ ਵਾਲਿਆਂ ਨੂੰ ਜਿਹੜੇ ਵੇਖਦੇ ਆ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਕਹਿਣਾ ਚਾਹੁੰਦਾ ਆ, ਠੰਡ ਬਹੁਤ ਪੈ ਰਹੀ ਆ ਤੇ ਨਹੀਂ ਹੈਗੀ, ਰਾਤ ਦੀ ਠੰਡ ਰਹਿ ਗਈ ਆ।
ਅਜੇ ਵੀ ਠੰਡ ਹੈਗੀ? ਹਾਂ,
ਤੇ ਹਨੇਰਾ ਬੜਾ ਹੋ ਗਿਆ ਸੀ, ਬੱਸ ਮਿਲ ਹੀ ਨਹੀਂ ਰਹੀ। ਉਮੀਦ ਨਹੀਂ ਹੈਗੀ ਮੇਰੇ ਯਾਰ ਆਉਣਗੇ, ਪਰ ਆ ਗਏ ਆ।
ਆ ਗਏ
ਚਲੋ।
ਇਹ ਵੀਰੇ ਢਿਲਵਾਂ ਟੋਲ ਪਲਾਜ਼ੇ ਤੇ ਲੱਗਾ ਵਾ ਵੀ।
ਮੈਕਡੀ ਚ ਤੈਨੂੰ ਅੱਜ ਮੈਕਡੀ ਤੈਨੂੰ ਉਹ 10 ਵਾਲਾ ਬੱਤਾ ਪਿਆਉਣਾ ਅੱਜ। Trick ਕਾਮਯਾਬ ਹੁੰਦੀ ਆ ਕਿ ਤੈਨੂੰ 400 ਤੇ 500 ਦੇਣਾ ਪੈਂਦਾ ਵਾ? ਹੈਂ, ਅਸੀਂ ਤੇਰੇ ਆਸਰੇ ਆਏ ਅੱਜ, ਜੇ ਤੇ 10 ਵਾਲੀ ਕਾਮਯਾਬ ਹੋ ਗਈ ਫੇਰ ਸਾਡੇ ਵੱਲੋਂ, ਤੇ ਜੇ ਜ਼ਿਆਦੇ ਵਾਲੀ ਹੋਈ ਤੇ ਫੇਰ ਤੇਰੇ ਵੱਲੋਂ।
ਮੇਰੀ ਸਟੋਰੀ ਸਾਰਿਆਂ ਨੂੰ ਨਹੀਂ ਨਾ ਪਤਾ।
ਹੈਂ? ਹੈਂ? ਨਹੀਂ ਹੋਊਗੀ ਕਾਮਯਾਬ ਕਿ ਨਹੀਂ? ਚੱਲੂਗਾ ਕਿ ਉਹ ਬੰਦ ਕਰਤੀ ਹੋਊ ਉਹਨਾਂ ਨੇ?
ਨਹੀਂ ਨਹੀਂ, ਚੱਲਦਾ ਹੋਊਗਾ ਉਹਨਾਂ ਦੀ ਭੈਣ ਨੂੰ। ਸਤਿ ਸ੍ਰੀ ਅਕਾਲ।
ਓਏ ਕੀ ਕਹਿੰਦੇ ਆ, ਆਪਣਾ ਲਾਈਵ ਚੈਟ ਕਰਨੀ ਆਪਾਂ।
ਆਹੋ, ਕਰ ਲਾਂਗੇ ਕੋਈ ਨੀ।
ਲਾਈਵ ਚੈਟ ਕਰਨੀ? ਕਿੱਥੇ ਕਰਨੀ ਲਾਈਵ ਚੈਟ?
ਵੀਰੇ ਨਾਲ
ਉਹ ਲਾਈਵ ਚੈਟ ਕਰਦੇ,
ਇਹ ਬੰਦਾ ਸਾਡਾ ਨਾ ਥੋੜੀ ਜਿਹੀ ਖਰਾਬੀ ਕਰ ਜਾਂਦਾ ਰਾਤ ਨੂੰ।
ਲਾਈਵ ਚੈਟ ਕਰਦੇ, ਪਤਾ ਨਹੀਂ ਕਿੱਥੇ ਕਿਹੜਾ ਐਪ ਭਰਿਆ ਵਾ।
ਰਾਤ ਤਾਂ ਕਰ ਜਾਂਦਾ ਮੈਂ।
12:30 ਵਜੇ ਰਾਤ ਮੈਸੇਜ ਕਰਕੇ ਕਹਿੰਦਾ ਸੁੱਤਾ।
ਖਾਲੀ ਮਨ ਸ਼ੈਤਾਨ, ਖਾਲੀ ਮਨ, ਖਾਲੀ ਮਨ ਸ਼ੈਤਾਨ ਦਾ ਘਰ।
ਇਹ ਪੁੱਛਣ ਡਿਆ ਇਹ ਸੁੱਤਾ ਵਾ। ਕੀ ਲੈ ਕੇ ਆਇਆ ਸਾਡੇ ਲਈ?
ਲਿਆਂਦਾ ਤੇ ਕੁਛ ਨਹੀਂ। ਆ ਲੈ ਕੇ ਚਾਕਲੇਟ ਇਹ ਸਾਰਿਆਂ ਨੂੰ, ਜਿੰਨੀਆਂ ਵੀ ਕੁੜੀਆਂ ਏ ਉਹਨਾਂ ਵਾਸਤੇ।
ਭੈਣ ਚੋਦਾਂ ਆਹ ਦੇ ਦੇ ਗੁਰੂਆ, ਆ ਡੱਬਾ ਗਿਫਟ ਕਰਦੇ ਅੱਜ। ਲੈ ਕੁੜੀਆਂ ਵਾਸਤੇ ਤੇ ਯਾਰ ਉਦਾਂ ਹੀ ਦੱਸ ਲਿਆ, ਇਹ ਦੇ ਵੀ ਨਾ,
ਲੈ ਯਾਰਾਂ ਵਾਸਤੇ ਵੀ ਆ ਵੇਖ ਆ। ਚੱਲ ਚੱਲ ਵਲੌਗ 'ਚ ਵਿਖਾ ਦੇ ਨਾ, ਵਲੌਗ 'ਚ ਕੀ ਫੜਾਇਆ।
ਇਹ ਫੜ ਪਾ
ਰੋਣਾ ਨਹੀਂ ਆ ਗੁਰੂਆ, 500 ਰੁਪਏ ਦਾ ਡੱਬਾ
ਤੇ ਯਾਰਾਂ ਲਈ 500 ਨਹੀਂ ਖਰਚ ਸਕਦਾ।
ਨਹੀਂ ਖਰਚਾ ਹੋਈ ਹੈ, ਜੋ ਕਹਿੰਦੇ ਸੀ ਉਹ ਹੈ ਹੀ ਨਹੀਂ ਇੱਥੇ।
ਜਵਨ ਖਾਣ ਡਿਆ ਆਰਡਰ, ਜੋਬਨ ਨੂੰ ਕੋਈ ਪਤਾ ਨਹੀਂ ਲੱਗਣ ਡਿਆ ਪਰ
ਹਾਂ, ਜੋ ਮੈਨੂੰ ਕਾਹਦਾ ਪਤਾ ਨਹੀਂ ਲੱਗਣ ਦਿਆ।
ਔਰ ਮੂਵ ਕਰਤਾ ਉਹ ਤੇ ਗਾਣਾ
ਦੋ ਵਾਰਾਂ ਚਟਨੀ ਐਡ।
ਚਟਨੀ ਖਾਣੀ।
ਬਰਗਰ ਵੀ ਕੈਂਸਲ ਕਰਤਾ ਵਾ।
ਇਹਨੂੰ ਹੋ ਗਿਆ, ਇਹਨੂੰ ਹੋ ਗਿਆ।
ਆ ਵੀਰ ਕਿਹੜਾ ਵੀਰ ਤੂੰ ਦੱਸ ਦੇ, ਇਹਨੂੰ ਪਤਾ ਨੀ ਲੱਗਣ ਡਿਆ
ਲਾਸਟ ਵਾਲੀ ਕਰਵਾਉਣਾ।
ਹੈ। ਕਰਨ ਦਾ trick ਜੀ ਵਾਲੀ ਵੇਖਣਾ ਹੈ ਪਰ ਹੋਈ ਨਹੀਂ, ਵੇਖ ਕੇ ਕਰਤੀ ਇਹਨਾਂ ਨੇ। ਕਰਤਾ।
ਬੱਲੇ ਬੱਲੇ।
ਪੇਮੈਂਟ ਦਾ ਆਉਂਦਾ ਵਾ ਇੱਥੇ, ਪੇਮੈਂਟ ਇੱਥੇ ਕਰਦੀ ਹੈ। ਇਹ ਕੀ ਹੈ? ਇਹ ਉਹੀ ਕਹਿਣ ਸੁਜੈਸਟ ਉਹਨਾਂ ਨੇ ਕੀਤਾ ਸੁਜੈਸਟ।
11 ਰੁਪਈਆ ਦੀ ਆ।
ਹਾਂ ਤਾਂ ਕਰ ਲਓ ਫਿਰ, ਕੋਈ ਨਹੀਂ
ਉਹ ਸਾਲੇ ਬਰਗਰ ਨਹੀਂ ਖਾਣੀ ਆ।
ਬਾਅਦ ਚ ਕਰਾ ਲਾਂਗੇ, ਇਹਨੂੰ ਕਹਾਂਗੇ
ਬਾਅਦ ਚ ਰਾਹ 'ਚ ਜਾਂਦੇ ਖਾਣਾ ਨਹੀਂ। ਧੱਕਾ ਹੋ ਗਿਆ ਕਹਿੰਦੇ ਮੇਰੇ ਵੀਰ ਨੂੰ।
ਧੱਕਾ ਹੋ ਗਿਆ। ਹੋਰ ਕੋ ਵੇਲ ਵਾਲਾ
ਓਏ ਹੋਣੀ ਆ ਓਏ। ਆ ਵੇ ਮਾਮਾ,
ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਤਾਈਓ ਕਰਤੀ, ਉਹ ਬੰਦ ਕਰਤੀ। ਵੀਰੇ ਚੱਲ ਹੋਰ ਕੋ ਖਵਾਣ।
ਕੈਚਅਪ ਨਾਲ ਸਭ ਕਰ ਲਾ। ਆ ਸਾਲੀ
ਜੋਬਨ ਟਰਾਈ ਕਰੂਗਾ ਹੁਣ।
ਜੋ ਬੰਦਾ
ਐਚ ਹੀ ਮੇਰੇ ਹਿਸਾਬ ਨਾਲ।
ਫੋਨ ਖਾ ਲਾ 11 ਵਾਲੀ।
ਕੋਨਾ ਲੱਲਾ, ਕੋਨਾ ਲੱਲਾ ਹੁਣ।
ਫਿਰ ਇੱਥੇ ਜਾ ਕੇ ਫਿਰ ਇੱਥੇ ਆ ਫਰੈਂਚ ਫਰਾਈ, ਫਰੈਂਚ ਫਰਾਈ ਮੇਰਾ ਵੀ ਹਾਂ ਹਾਂ ਆ ਲੱਲਾ ਚੁੱਪ ਕਰਕੇ ਆ ਅਵੇਲੇਬਲ ਆ ਨਾ।
ਉਹ ਜਦ ਪੁੱਛ ਕੇ ਆ ਵੀਰ ਨੂੰ। ਇਹ ਕਰਨ ਦੇ ਟਰਾਈ ਹੁਣ ਵੇਖੋ ਲੱਗ ਧੱਕਾ ਹੋ ਗਿਆ ਵੀਰੇ।
ਮੈਂ ਚੱਲਾਂ ਬਾਹਰ ਭਰਾਵਾ, ਮੈਂ ਤੈਨੂੰ ਦੱਸਾਂ ਇੱਥੇ 10 ਦੀ ਜਗ੍ਹਾ ਹੈ ਨਾ 1000 ਦੇਣਾ ਪਵੇ। ਉਹ ਇਹ ਚਟਨੀਆਂ ਲਈ ਜਾਂਦਾ ਇਹ ਰੁਪਈਏ ਦੀਆਂ।
ਉਹ ਕੀ ਰਿਹਾ ਨਹੀਂ ਹੈਗੀ। ਆਹ ਹੀ ਉਹ 11 ਰੁਪਈਆ ਦੀ ਕੁਲਫੀ, ਉਹ 11 ਦੀ।
ਵਨੀਲਾ ਮਿਨੀ ਆਈਸਕ੍ਰੀਮ ਜੀ ਆ।
ਲੈ ਲਓ ਕੁਲਫੀਆਂ ਲੈ ਲਓ,
ਆਹ ਵੇਲਾ ਗਿਲ ਕੁਲਫੀ ਉਹ 11 11 ਦੀ।
ਲੈ ਲਓ ਇਹ ਲੈ ਲਓ।
ਚੱਕਦੇ ਚੱਕਦੇ ਪਲੱਸ ਕਰਦੇ ਤਿੰਨ। ਠੰਡ ਬੜੀ, ਫਿਰ ਵੀ ਅਸੀਂ ਖਾਣੀ ਆ। ਤਿੰਨ ਤੇ ਕੈਚਅਪ ਕਾਹਤੋਂ ਕੀਤੀ ਫਿਰ ਐਡ?
ਨਹੀਂ ਇੱਕ ਮਿੰਟ ਰੁਕ ਜਾ,
ਤੇਰਾ ਮੈਂ ਮੱਥਰੀ।
ਪਾ ਲਓ ਪਾ ਲਓ ਸਨੈਪ।
ਹਾਂ, ਹਜੇ ਮੈਂ ਵੀ ਪਾਉਣੀ ਆ ਸਨੈਪ।
ਡਰਿੰਕ ਤਾਂ ਤੁਹਾਡੀ ਨਹੀਂ ਮਿਲੀ, ਹੁਣ ਬਰਗਰਾਂ ਨਾਲ ਖਾਓ। ਆਈਸਕ੍ਰੀਮ ਮਿਲ ਗਈ ਇਹਨਾਂ ਨੂੰ ਯਾਰਾਂ ਦੀ, ਉਹ ਜਾਣ ਲੱਗੇ ਇਹਨਾਂ ਨੂੰ ਖਵਾਉਣੇ ਬਰਗਰ। ਮਹਿੰਗੇ ਪੈ ਗਏ ਹੈਂ।
ਮਿਸ਼ਨ ਪਾਸ ਲਿਖਦੀ, ਮਿਸ਼ਨ ਪਾਸ।
ਫੇਲਡ ਹੋ ਗਿਆ ਮਿਸ਼ਨ ਸਾਲਿਆ।
ਫੇਲਡ, ਦੂਜਾ ਪਾਸ ਹੋ ਗਿਆ।
ਪਾਸ ਕਿਹੜਾ,
ਸਨੈਪ ਹੀ ਨਹੀਂ ਪਈ ਵੇਖੋ।
ਪਾਸ ਕਿਹੜਾ ਆਇਆ ਓਏ?
ਮਾਮਾ ਆਈਸਕ੍ਰੀਮ ਖਾ ਲਈ ਆਪਾਂ।
11।
ਆਹੋ, ਉੱਥੇ ਕੰਮ ਆ ਗਿਆ ਉਹ, ਮਤਲਬ ਆਈਸਕ੍ਰੀਮ ਉਹਨੇ ਦੀ ਕਰਤੀ ਉਹਨੂੰ, ਉਦਾਂ ਉਹ ਮਹਿੰਗੀ ਪੈਣੀ ਸੀ।
ਰੁਪਈਆ ਕੰਮ ਵਗ ਗਿਆ ਵਾ, ਉਦਾਂ ਸੋਚਿਆ ਸੀ ਰੁਪਈਏ ਚ ਸਰ ਜੂ।
ਤੂੰ ਵਲੌਗ ਬਣਾਉਂਦੇ ਆ?
ਕੀ ਹੁੰਦਾ ਇਹ ਚ? ਇਦਾਂ ਵਲੌਗ ਹੀ ਬਣਦਾ ਉਹ।
ਸਾਲਿਆਂ ਕੀ ਤੂੰ YouTube ਤੇ ਸ਼ਾਰਟਸ ਬਣਾਉਣ ਡਿਆ?
ਮੈਂ ਕਿਹਾ ਸ਼ਾਇਦ ਕੀ ਪਤਾ। ਨਹੀਂ ਨਹੀਂ ਨਹੀਂ, ਸ਼ਾਰਟਸ ਨਹੀਂ ਬਣਾਉਂਦਾ YouTube ਤੇ।
ਚੱਕੋ ਚੱਕੋ ਮੁੰਡੇ ਚੱਕੋ।
ਚੱਲ ਵੀ ਗੱਲ ਵੇ ਸਾਲੇ ਕਹਿੰਦੇ ਕੋਣ ਕੋਣ ਬੜੀ ਤਕੜੀ ਹੋਣੀ ਆ ਇਹ।
ਆ ਲੋ, ਆ ਵੇਖ ਲੋ ਆਈਸਕ੍ਰੀਮਾਂ ਕੋਨਾ ਵੇਖ ਲੋ।
ਹੈਂ, ਇੱਧਰ ਵੇਖ।
ਇੱਕ ਖਾਧੀ ਗਈ, ਇੱਕ ਰਾਂ ਖਾਧੀ ਗਈ ਚਿੱਟੀ ਕੋਨ। ਇਹ ਕੁੱਲ ਮਿਲਾ ਕੇ ਨਾ ਹੈ ਧੋਖਾ ਹੀ ਆ। ਉਹ ਡਰਿੰਕ ਵੀ ਮਿਲ ਥੁੱਕਣ ਲੱਗਾ। ਕਿਹੜਾ ਠੰਡੀ।
Okay okay, I am okay okay. ਉਹ ਸਵਾਦ ਬਹੁਤ ਹੁੰਦਾ ਜੀ।
ਚੱਕੋ ਮੋਟਰਸਾਈਕਲ, ਨਿਕਲੋ ਪਿੰਡ ਨੂੰ। ਹੋ ਗਈਆਂ ਡਰਿੰਕਾਂ ਤੁਹਾਡੀਆਂ। ਕੀ ਕਹਿਣਾ?
ਮੈਂ ਉਦੋਂ ਬਣਾਉਣਾ ਸੀ ਵਲੌਗ, ਮੈਂ ਕਿਹਾ ਭਾਜੀ ਆ ਮਜ਼ਾਕ ਕੀਤਾ ਤੁਸੀਂ ਤੇ।
ਵਾਕਿਆ ਚਾਹੀਦਾ ਇਹਨਾਂ ਦਾ ਬਣਾ ਕੇ ਲਿਆਈਏ ਮੈਕਡੀ ਵਾਲਿਆਂ ਦਾ।
ਮੈਂ ਕਿਹਾ ਭਾਜੀ ਆ ਤੇ ਮਜ਼ਾਕ ਹੀ ਕੀਤਾ ਤੁਸੀਂ।
ਆਹ ਮਜ਼ਾਕ ਕੀਤਾ। ਉੱਥੇ ਫੋਟੋ ਨੂੰ ਕਿਹਾ ਵੱਡੀ ਆਹ ਤੇ ਜਿਆਦੀਆਂ ਨਿੱਕੀਆਂ ਨਿੱਕੀਆਂ।
ਆਹੋ, ਇਹ ਕਿਆ।
ਗਾਂਹ ਤੋਂ ਰੀਲਾਂ ਤੇ ਯਕੀਨ ਨਹੀਂ ਕਰਨਾ, ਮੈਂ ਤੁਹਾਨੂੰ ਦੱਸਦਾ। ਠੀਕ ਆ ਓਏ, ਆ ਭੇਜਦਾ ਹੁੰਦਾ ਰੀਲਾਂ ਨਾ। ਕੌਣ ਭੇਜ? ਇਹਨੇ ਭੇਜੀਆਂ ਨਾ, ਦੱਸੀ ਓਏ।
ਓਏ ਓਏ, ਵਿਖਾ ਚੈਟ ਕੱਢੋ ਨਹੀਂ।
ਹੁਣੇ ਕੱਢ, ਇਹ ਭੇਜਦਾ ਹੁੰਦਾ।
ਇਹਨੇ ਭੇਜੀ ਸ਼ੇਰੇ ਨੇ, ਸ਼ੇਰੇ ਨੇ ਭੇਜੀ।
ਮੈਂ ਝੂਠ ਬੋਲੀ ਜਾਂਦਾ ਵੇ। ਪਹਿਲਾਂ ਖੋਲ ਚੈਟ ਜਾ, ਕਿਹਨੇ ਭੇਜੀ ਆ
ਅਮਾ 11 ਵਾਲੀ ਕੋਣ ਪਿੰਡੋਂ ਪਤਾ ਕਿੱਡੀ ਤਕੜੀ ਮਿਲ ਜਾਣੀ ਆ।
ਇਹ। ਇਹਦੀ ਚੈਟ ਖੋਲ ਪਹਿਲਾਂ ਇੰਸਟਾ ਵਾਲੀ।
ਨਾਮਧਾਰੀ ਨਾਮਧਾਰੀ ਖੋਏ ਕੁਲਫੀ ਵਾਲੇ।
ਉਹ ਸਹੀ ਆ, ਇਹਦੀ ਚੈਟ ਖੋਲ ਪਹਿਲਾਂ, ਵਿਖਾ ਪਹਿਲਾਂ ਕਿੰਨੇ ਭੇਜੀ।
ਇਹਨੇ ਭੇਜੀ ਸੀ।
ਮੈਨੂੰ ਭੇਜਦਾ ਹੁੰਦਾ, ਮੇਰੇ ਕੋਲ ਹੋਣੀ ਆ।
ਤੁਹਾਨੂੰ ਸਾਲੇ ਮੇਰੇ ਗਰੁੱਪ।